ਵੀ ਸੱਜਣੋ, ਅੱਜ ਸਵੇਰੇ ਸਵੇਰੇ ਬਾਬਾ ਜੀ ਦੇ ਚਰਨਾਂ 'ਚ ਕਰਕੇ ਅਰਦਾਸ ਆਪਾਂ ਗੱਡੀਆਂ ਕੱਢਤੀਆਂ ਲੇਹ ਲੱਦਾਖ, ਜੰਮੂ ਕਸ਼ਮੀਰ ਆਦਿ ਨੂੰ, ਤੇ ਤੁਹਾਨੂੰ ਬਲੌਗ ਅਸੀਂ ਰਸਤੇ ਦੇ ਦਿਖਾਉਂਦੇ ਚੱਲਾਂਗੇ, ਵੀਡੀਓ ਸਾਂਝੀਆਂ ਕਰਾਂਗੇ ਤੇ ਤੁਸੀਂ ਬਹੁਤ ਮਾਣ ਸਤਿਕਾਰ ਬਖਸ਼ੋ ਜਿਵੇਂ ਪਹਿਲਾਂ ਬਖਸ਼ਦੇ ਹੋ। ਤਾਂ ਵਿੱਕੀ ਹੈ ਤੇ ਸੋਨੂ ਸਟੂਡੀਓ, ਹੈਪੀ, ਅਸੀਂ ਚਾਰ ਜਾਣੇ ਦੋ ਮੋਟਰਸਾਈਕਲਾਂ ਤੇ ਜਾ ਰਹੇ ਹਾਂ ਤੇ ਤੁਹਾਨੂੰ ਵਧੀਆ ਵਧੀਆ ਥਾਂ ਦਿਖਾਵਾਂਗੇ ਤੇ ਨਵੇਂ ਨਵੇਂ ਇਲਾਕਿਆਂ ਦੀਆਂ ਨਵੀਆਂ ਨਵੀਆਂ ਗੱਲਾਂ ਬਾਰੇ ਆਪਾਂ ਜਾਣਕਾਰੀ ਪ੍ਰਾਪਤ ਕਰਾਂਗੇ।
ਬੈਗ ਦਾ ਆਪਾਂ ਐਂ ਕਰਾਂਗੇ।
ਵੀਡੀਓ ਚੱਲਦੀ ਚੱਲਦੀ ਮੇਰਾ ਵੀਰ ਸ਼ੇਅਰ ਜ਼ਰੂਰ। ਵੀਡੀਓ ਦੇਖ ਰਹੇ ਸਭ ਮਿੱਤਰਾਂ ਬੇਲੀਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿੱਤਰੋ ਤਰੀਕ ਹੈਗੀ ਆ ਉੱਨੀ ਪੰਜ ਦੋ ਹਜ਼ਾਰ ਪੱਚੀ ਤੇ ਹੁਣ ਅਸੀਂ ਇਸ ਵਕਤ ਖੜੇ ਆਂ ਗੁਰਦੁਆਰਾ ਸੋਹੀਆਣਾ ਸਾਹਿਬ ਦੇ ਲਵੇ। ਅੱਜ ਅਸੀਂ ਟੂਰ ਸ਼ੁਰੂ ਕਰ ਰਹੇ ਹਾਂ ਲੇਹ ਅਤੇ ਲੱਦਾਖ, ਤੇ ਆ ਸਾਡੇ ਵਿੱਕੀ ਗੌਂਡਰ ਜੀ ਨੇ।
ਬੈਗ ਦਾ ਆਪਾਂ ਐਂ ਕਰਾਂਗੇ।
ਆਪਣੀ ਵੀਡੀਓ ਦੇਖ ਰਹੇ ਸਭ ਮਿੱਤਰਾਂ ਬੇਲੀਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮਿੱਤਰੋ ਤਰੀਕ ਹੈਗੀ ਆ ਉੱਨੀ ਪੰਜ ਦੋ ਹਜ਼ਾਰ ਪੱਚੀ ਤੇ ਹੁਣ ਅਸੀਂ ਇਸ ਵਕਤ ਖੜੇ ਆਂ ਗੁਰਦੁਆਰਾ ਸੋਹੀਆਣਾ ਸਾਹਿਬ ਦੇ ਲਵੇ। ਅੱਜ ਅਸੀਂ ਟੂਰ ਸ਼ੁਰੂ ਕਰ ਰਹੇ ਹਾਂ ਲੇਹ ਅਤੇ ਲੱਦਾਖ, ਤੇ ਆ ਸਾਡੇ ਵਿੱਕੀ ਗੌਂਡਰ ਜੀ ਨੇ ਮੰਡੀ ਕਲਾਂ ਵਾਲੇ, ਤੇ ਆ ਬਾਬਿਆਂ ਦਾ ਕਾਲਾ ਘੋੜਾ ਖੜਾਗਾ, ਤੇ ਆ ਸਾਡੇ ਹੈਪੀ ਜੀ ਨੇ, ਤੇ ਇਹਨਾਂ ਵਾਲਾ ਘੋੜਾ ਆ ਖੜਾਗਾ। ਇੱਥੇ ਆ ਸਾਡਾ ਟੈਂਟ ਫੈਂਟ ਹੋਰ ਲਟਰਮ ਪਟਰਮ ਤੇ ਮੈਟ ਬੂਟ, ਤੇ ਇੱਧਰ ਸਾਡਾ ਹੈਗਾ ਰਸੋਈ ਘਰ। ਆਹਾ ਦੋ ਬੈਗਾਂ ਦੇ ਵਿੱਚ ਭਾਈ ਸਾਡਾ ਹੈਗਾ ਖਾਣ ਪੀਣ ਦਾ ਰਾਸ਼ਨ, ਤੇ ਉਹ ਆ ਗੁਰਦੁਆਰਾ ਸੋਹੀਆਣਾ ਸਾਹਿਬ, ਤੇ ਆਹ ਡਿਊਟੀ ਹੈ। ਤੇ ਵੀਡੀਓ ਸ਼ੇਅਰ ਕਰਦੇ ਚੱਲਿਆ ਕਰੋ, ਤੁਹਾਨੂੰ ਬਹੁਤ ਵਧੀਆ ਵਧੀਆ ਜਗ੍ਹਾ ਦਿਖਾਵਾਂਗੇ। ਇਧਰੋਂ ਬਠਿੰਡੇ ਕਣੀਓਂ ਰੋਡ ਆਉਂਦਾ ਤੇ ਇਧਰੋਂ ਬਰਨਾਲੇ ਹਾਈਵੇ ਤੇ ਖੜੇ ਆ ਆਪਾਂ। ਬਹੁਤ।